ਦੋਸਤੋ, ਦੂਜਾ ਸੂਆ ਬਹੁਤ ਹੀ ਜ਼ਿਆਦਾ ਸੋਹਣੀ ਝੋਟੀ ਵਿਕਾਊ ਆ ਤੇ ਪੂਰੀ ਫੁੱਲ ਠੰਡੀ ਸੀਲ ਆ, ਜੈਡ ਬਲੈਕ ਆ, ਥੋੜੇ ਜਿਹੇ ਪੂਛ ਵਾਲ ਵਾਈਟ ਹੈਗੇ। ਸੰਭੀ ਪਲੀ ਬਹੁਤ ਚੰਗੀ ਆ, ਪਿੱਠ ਪੁੜੇ ਦੀ ਚੌੜਾਈ ਬਹੁਤ ਹੈਗੀ, ਥਣ ਲੇਵੇ ਦੀ ਵੀ ਬਹੁਤ ਜ਼ਿਆਦਾ ਸਾਫ ਆ ਗਈ, ਇੱਕੋ ਜਿਹੇ ਥਣ ਆ ਬਹੁਤ ਚੰਗੇ ਤੇ ਪੂਰੀ ਫੁੱਲ ਐਨ ਜਮਾਂ ਫੁੱਲ ਠੰਡੀ ਸੀਲ ਆ ਗਈ। ਘਰ ਰੱਖਣ ਲਈ ਬਹੁਤ ਚੰਗੀ ਝੋਟੀ ਹੈਗੀ। ਲੰਮਾ ਸਮਾਂ ਦੁੱਧ ਦਿੱਤਾ ਬਾਈਆਂ ਦੇ ਮੁਤਾਬਕ। ਰਿੰਗ ਸਿੰਗ ਐਨ ਜਮਾਂ ਕੁੰਡੇ ਸਿੰਗ ਆ, ਕਿਸੇ ਪੱਖੋਂ ਕੋਈ ਖੁੰਝੀ ਨਹੀਂ ਇਹ। ਕੱਦ ਕਾਠ ਵੀ ਚੰਗਾ ਗਾ, ਸਾਰੇ ਪੱਖਾਂ ਤੋਂ ਹੀ ਸਾਫ ਸੁਥਰੀ ਹੈਗੀ। ਤੇ ਸੀਮਨ ਬਾਈਆਂ ਦੇ ਮੁਤਾਬਕ ਚੰਗਾ ਲੱਗਿਆ ਵਾ, ਪਰ ਉਹਦਾ ਕੋਈ ਰਿਕਾਰਡ ਨਹੀਂ ਹੈਗਾ। ਤਸੱਲੀ ਅੱਗੇ ਤੁਸੀਂ ਕਰਨੀ ਆ, ਪੂਰੀ ਵੀਡੀਓ ਬਣੀ ਆ, ਉਹ ਵੀ ਦੇਖ ਸਕਦੇ ਹੋ ਤੁਸੀਂ। ਮੁੱਲ 1,80,000 ਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਆਪਦੀ ਹਰ ਪੱਖ ਤੋਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਚੰਗੀ ਝੋਟੀ ਹੈਗੀ, ਚੰਗਾ ਦੁੱਧ ਦਿੱਤਾ ਬਾਈਆਂ ਦੇ ਮੁਤਾਬਕ। ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਧੰਨਵਾਦ।